ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14 ਤਰੀਕ ਨੂੰ ਦਮਦਮਾ ਸਾਹਿਬ ਤਖਤ ਤੋਂ ਅਸੀਂ ਤਲਵੰਡੀ ਸਾਬੋ ਤੋਂ ਸ਼ੁਰੂਆਤ ਕਰਨੀ ਹੈ ਤੇ ਪੂਰੇ ਪੰਜਾਬ ਦਾ ਚੱਕਰ ਅਸੀਂ ਲਾਉਣਾ। ਸੋ ਮਸਲਾ ਉਹੀ ਹੈ ਪੰਜਾਬ ਦਾ, ਸਾਡੀ ਯਾਤਰਾ ਦਾ ਨਾਮ ਵੀ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਹੈ। ਲੋਕਾਂ ਨਾਲ ਬੈਠ ਕੇ ਵਿਚਾਰਾਂ ਦਾ ਸਾਂਝ ਪਾਉਣੀ ਹੈ, ਸੰਵਾਦ ਰਚਾਵਾਂਗੇ, ਲੋਕਾਂ ਦੀਆਂ ਸੁਣਾਂਗੇ ਵੀ ਤੇ ਲੋਕਾਂ ਨੂੰ ਸੁਣਾਵਾਂਗੇ ਵੀ, ਕਿਉਂਕਿ ਜਿੰਨਾ ਚਿਰ ਅਸੀਂ ਕੁਝ ਕਹੀਏ, ਕੁਝ ਸੁਣੀਏ ਤੇ ਨਹੀਂ ਆਉਂਦੇ, ਤੇ ਓਨਾ ਚਿਰ ਗੱਲ ਨਹੀਂ ਬਣਨੀ। ਸੋ ਹੁਣ ਲੋੜ ਹੈ ਪੰਜਾਬ ਨੂੰ ਸਿਰ ਜੋੜ ਕੇ ਲੜਨ ਦੀ ਲੋੜ ਹੈ। ਜਿਹੜੇ ਹਾਲਾਤ, ਜਿਹੜੀਆਂ ਸਮੱਸਿਆਵਾਂ ਪੰਜਾਬ ਦੇ ਅੱਗੇ ਖੜ੍ਹੀਆਂ ਹੋ ਰਹੀਆਂ ਨੇ, ਸਮੱਸਿਆਵਾਂ ਕੀ ਨੇ, ਹੱਲ ਕੀ ਨੇ, ਇਹ ਨਾਲ ਦੀ ਨਾਲ ਆਪਾਂ ਲੋਕਾਂ ਨਾਲ ਬੈਠ ਕੇ ਵਿਚਾਰ ਕੇ ਸਾਰੇ ਸਮੁੱਚੇ ਮਸਲੇ ਦਾ ਹੱਲ ਕੱਢਣਾ। ਜਿਵੇਂ ਪੰਜਾਬ ਘਿਰਿਆ ਹੋਇਆ, ਜਿੰਨੀਆਂ ਜਿੰਨੀਆਂ ਵੀ ਸਮੱਸਿਆਵਾਂ ਦੇ ਵਿੱਚ ਚਾਰ ਚੁਫੇਰੋਂ ਪੰਜਾਬ ਨੂੰ ਘੇਰਿਆ ਜਾ ਰਿਹਾ। ਸੋ ਇਹਦੇ ਲਈ ਅੱਜ ਲੋੜ ਆ ਪੰਜਾਬੀਓ ਇਕੱਠੇ ਹੋ ਕੇ ਆਪਾਂ ਨੂੰ ਤੁਰਨ ਦੀ। ਸੋ ਅਸੀਂ ਤੁਹਾਡੇ ਪਿੰਡਾਂ 'ਚ ਆ ਰਹੇ ਹਾਂ ਬਾਈ 14 ਤਰੀਕ ਨੂੰ। ਪਹਿਲਾ ਪਿੰਡ ਲੇਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਦੇ ਨੇੜੇ ਪਿੰਡ ਆ, ਉੱਥੇ ਅਸੀਂ ਰਾਤ ਕੱਟਣੀ ਆ। ਸੋ ਮੇਰੀ ਬੇਨਤੀ ਹੈ ਵੀ ਅਸੀਂ ਰੋਜ਼ ਦੀ ਰੋਜ਼, ਵੈਸੇ ਸਾਡੀ ਇੱਕ ਗੱਡੀ ਜਿਹੜੀ ਹੈਗੀ ਉਹ ਬੋਲ ਦਿਆ ਕਰੂਗੀ, ਜਾ ਕੇ ਗੁਰੂ ਘਰ ਵੀ ਅਸੀਂ ਪਹਿਲਾਂ ਜਾ ਕੇ ਦੱਸ ਦਿਆ ਕਰਾਂਗੇ ਵੀ ਭਾਈ ਕੱਲ੍ਹ ਨੂੰ ਤੁਹਾਡੇ ਪਿੰਡ ਨਗਰ ਦੇ ਵਿੱਚ ਇਸ ਵੇਲੇ ਅਸੀਂ ਆਵਾਂਗੇ। ਤੇ ਜਿੱਥੇ ਸਾਨੂੰ ਹਨੇਰਾ ਹੋ ਜਾਇਆ ਕਰਨਾ, ਰਾਤ ਪੈ ਜਾਇਆ ਕਰਨੀ ਹੈ, ਉਸੇ ਪਿੰਡ ਅਸੀਂ ਰਾਤ ਕੱਟਿਆ ਕਰਨੀ ਆ। ਤੇ ਅਸੀਂ ਉਸ ਪਿੰਡ ਦੇ ਲੋਕਾਂ ਨੂੰ ਵੀ ਕਹਾਂਗੇ ਵੀ ਜਿੱਥੇ ਭਾਈ ਸਾਨੂੰ ਰਾਤ ਪੈਂਦੀ ਹੈ, ਹਨੇਰਾ ਹੁੰਦਾ, ਤੇ ਤੁਹਾਨੂੰ ਬੇਨਤੀ ਹੈ ਵੀ ਤੁਹਾਡੇ ਪਿੰਡ ਕੋਈ ਵੀ ਸੱਜਣ ਸਾਨੂੰ ਰਾਤ ਕਟਾ ਸਕਦੇ ਆ। ਸਾਡਾ ਪ੍ਰਬੰਧ ਜਿਹੜਾ ਹੋਊਗਾ ਰਹਿਣ ਕਰਨ ਦਾ, ਉਹ ਆਪਣਾ ਟਰਾਲੀਆਂ 'ਚ ਹੀ ਹੋਊਗਾ। ਬਸ ਤੁਹਾਡੇ ਕੋਲ ਅਸੀਂ ਰਹਿ ਕੇ ਉੱਥੇ ਰੋਟੀ ਟੁੱਕ ਖਾ ਕੇ ਤੇ ਨਹਾ ਧੋ ਕੇ ਤੇ ਅਗਲੇ ਤੜਕੇ ਅਸੀਂ ਚਾਲੇ ਜਿਹੜੇ ਫੇਰ ਅਗਲੇ ਪਿੰਡਾਂ ਨੂੰ ਪਾ ਦਿਆ ਕਰਨੇ ਆ। ਸੋ ਹੁਣ ਲਗਾਤਾਰ ਇਹ ਯਾਤਰਾ ਜਿਹੜੀ ਕਈ ਮਹੀਨੇ ਚੱਲਣੀ ਆ। ਸੋ ਵੱਧ ਤੋਂ ਵੱਧ ਅਪੀਲ ਆ ਪੰਜਾਬੀਆਂ ਨੂੰ ਕਿ ਵੱਧ ਤੋਂ ਵੱਧ ਸਾਡਾ ਸਾਥ ਦਿਓ ਬਈ, ਜੁੜੋ। ਜਿਹੜੇ ਪਿੰਡ ਅਸੀਂ ਆਵਾਂਗੇ, ਦੇਖੋ ਤੁਸੀਂ ਕਿਸੇ ਵੀ ਵਿਚਾਰਧਾਰਾ ਦੇ ਹੋ ਸਕਦੇ ਹੋ, ਕਿਸੇ ਵੀ ਪਾਰਟੀ ਨਾਲ, ਧਿਰ ਨਾਲ ਜੁੜੇ ਹੋ ਸਕਦੇ ਹੋ, ਪਰ ਜਿੱਥੇ ਅਸੀਂ ਤੁਹਾਡੀ ਸੱਥ 'ਚ ਕਿਤੇ ਗੁਰੂ ਘਰ ਜਾਂ ਜਿੱਥੇ ਵੀ ਕਿਤੇ ਤੁਹਾਡਾ ਰੱਖਿਆ ਹੋਇਆ ਪ੍ਰੋਗਰਾਮ ਹੋਊਗਾ, ਜਿੱਥੇ ਜ਼ਿਆਦਾ ਲੋਕਾਂ ਦਾ ਇਕੱਠ ਹੁੰਦਾ ਹੋਊਗਾ, ਉੱਥੇ ਅਸੀਂ ਆਇਆ ਕਰਾਂਗੇ। ਸਾਡੀਆਂ ਗੱਲਾਂ ਬਾਤਾਂ ਜ਼ਰੂਰ ਸੁਣਿਓ, ਸਾਨੂੰ ਸਵਾਲ ਜਵਾਬ ਵੀ ਕਰਿਓ, ਸਾਡੇ ਸਵਾਲਾਂ ਦੇ ਜਵਾਬ ਵੀ ਦਿਓ, ਤਾਂ ਕਿ ਆਪਾਂ ਇਸ ਮਸਲੇ ਦਾ ਹੱਲ ਸਾਰੇ ਰਲ ਮਿਲ ਕੇ ਕੱਢ ਸਕੀਏ।
ਹੁਣ ਬਾਈ ਫਿਰ ਐਂ ਸੱਥਾਂ 'ਚ ਧੂਈਆਂ ਪਿਆ ਕਰਨਗੀਆਂ ਪਿੰਡ ਪਿੰਡ ਜਾ ਕੇ, ਹਨਾ?
ਅਸੀਂ ਰਾਤ ਨੂੰ ਕੋਸ਼ਿਸ਼ ਕਰਿਆ ਕਰਾਂਗੇ। ਦੇਖੋ, ਰਾਤ ਨੂੰ ਕਈ ਵਾਰੀ ਪਿੰਡਾਂ ਦਾ ਮਾਹੌਲ ਇਹ ਹੁੰਦਾ ਵੀ ਦਾਰੂ ਦੂਰੂ ਪੀਤੀ ਹੁੰਦੀ ਹੈ ਲੋਕਾਂ ਦੀ। ਸੋ ਪਰ ਕੋਸ਼ਿਸ਼ ਕਰਿਆ ਕਰੋ ਵੀ ਜਿਹੜੇ ਪਿੰਡ ਅਸੀਂ ਰਾਤ ਰਹੀਏ ਤੇ ਉੱਥੇ ਸਾਡੀ ਸਕੀਮ ਹੈਗੀ ਵੀ ਕੋਈ ਢਾਡੀ ਜਾਂ ਕਵੀਸ਼ਰ ਜਾਂ ਨੁੱਕੜ ਨਾਟਕ, ਸਾਡੇ ਕੋਲ ਟੀਮਾਂ ਕੁਛ ਹੈਗੀਆਂ ਨੇ, ਵੀ ਉਹਨਾਂ ਰਾਹੀਂ ਵੀ ਆਪਣੇ ਸੁਨੇਹੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਪਰ ਮੇਰਾ ਵੀਰ, ਮਾਹੌਲ ਨੂੰ ਸਾਜ਼ਗਾਰ ਬਣਾ ਕੇ ਰੱਖਿਓ। ਦੇਖੋ, ਸਰਕਾਰਾਂ ਦਾ ਜ਼ੋਰ ਲੱਗਣਾ ਹੈ। ਸਰਕਾਰ ਨੇ ਹਰ ਸੰਭਵ ਕੋਸ਼ਿਸ਼ ਕਰਨੀ ਹੈ ਕਿ ਕਿਸੇ ਵੀ ਤਰੀਕੇ ਨਾਲ ਯਾਤਰਾ ਨੂੰ ਫੇਲ ਕੀਤਾ ਜਾਵੇ, ਯਾਤਰਾ ਦੇ ਵਿੱਚ ਖਲਲ ਪਾਇਆ ਜਾਵੇ ਜਾਂ ਕੋਈ ਇਸ ਤਰ੍ਹਾਂ ਦਾ ਮਾਹੌਲ ਆਪਣੇ ਬੰਦੇ ਛੱਡ ਕੇ ਬਣਾਇਆ ਜਾਵੇ। ਸੋ ਪੰਜਾਬ ਦੇ ਲੋਕੋ, ਤੁਹਾਡੇ ਨਿਰਭਰ ਆ। ਅਸੀਂ ਅੱਜ ਪੰਜਾਬ ਦੀਆਂ ਨਸਲਾਂ, ਫਸਲਾਂ, ਪੰਜਾਬ ਦੇ ਪਾਣੀ, ਪੰਜਾਬ ਦੀ ਜਵਾਨੀ, ਜੋ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਇਹ ਸਾਰੇ ਤੋਂ ਜਾਣੂ ਕਰਾਉਣ ਦੇ ਲਈ ਤੇ ਇਹਨੂੰ ਬਚਾਉਣ ਦੇ ਲਈ ਤੁਹਾਡੇ ਅਸੀਂ ਦਰਾਂ ਤੇ ਆ ਰਹੇ ਹਾਂ, ਦਸਤਕ ਦੇ ਰਹੇ ਹਾਂ, ਤੁਹਾਡੀ ਧਰਤੀ ਦੇ ਵਿੱਚ, ਤੁਹਾਡੇ ਨਗਰਾਂ 'ਚ ਆ ਰਹੇ ਹਾਂ। ਸਾਡਾ ਵੱਧ ਤੋਂ ਵੱਧ ਸਾਥ ਦਿਓ, ਸਾਡੀ ਗੱਲ ਨੂੰ ਸੁਣ ਕੇ ਉੱਤੇ ਅਮਲ ਵੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।